ਗੁਰਾਇਆ ਨਜ਼ਦੀਕ ਪਿੰਡ ਬੀੜ ਬੰਸੀਆਂ ਦੀ ਪੰਚਾਇਤ ਦੇ ਮੈਂਬਰਾਂ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਕੇ ਪਾਰਕ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇੱਥੇ ਦੱਸ ਦਈਏ ਕਿ ਪਿਛਲੇ ਦਿਨੀ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਪਿੰਡ ਬੀੜ ਬੰਸੀਆਂ ਵਿਖੇ ਜੋਗਿੰਦਰ ਸਿੰਘ ਬਾਸੀ ਦੇ ਗ੍ਰਹਿ ਵਿਖੇ ਆਏ ਸਨ, ਜਿੱਥੇ ਪੰਚਾਇਤ ਮੈਂਬਰ ਉਹਨਾਂ ਨੂੰ ਮਿਲੇ ਸਨ ਤੇ ਕੁਝ ਮੰਗਾਂ ਵੀ ਪਿੰਡ ਲਈ ਰੱਖੀਆਂ ਸਨ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਭਰੋਸਾ ਦੇਣ ਤੋਂ ਬਾਅਦ ਹੀ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਸਰਪੰਚ ਅਵਤਾਰ ਸਿੰਘ ਬਾਸੀ, ਪੰਚ ਸੁਰਜੀਤ ਕੁਮਾਰ, ਪੰਚ ਸੁਖਪ੍ਰੀਤ ਸਿੰਘ ਬਾਸੀ, ਪੰਚ ਭੁਪਿੰਦਰ ਸਿੰਘ ਬਾਸੀ, ਪੰਚ ਹਰਪ੍ਰੀਤ ਬਸਰਾ, ਪੰਚ ਰਾਜਵਿੰਦਰ ਕੌਰ, ਪੰਚ ਕੁਲਵਿੰਦਰ ਕੌਰ, ਪੰਚ ਕਵਿਤਾ ਰਾਣੀ ਆਦਿ ਹਾਜ਼ਰ ਸਨ। ਪਿੰਡ ਬੀੜ ਬੰਸੀਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਬੀੜ ਬੰਸੀਆਂ ਦੀ ਨਗਰ ਪੰਚਾਇਤ, ਜਿਨ੍ਹਾਂ ਵੱਲੋਂ ਪਿੰਡ ਦੇ ਵਿਕਾਸ ਕਾਰਜਾਂ ਦਾ ਆਰੰਭ ਕੀਤਾ ਜਾ ਰਿਹਾ, ਇਸ ਆਰੰਭਤਾ ਦੇ ਸਮੇਂ ਅੱਜ ਉਹ ਪਾਰਕ ਦੀ ਆਰੰਭਤਾ ਕੀਤੀ ਜਾ ਰਹੀ ਹੈ, ਪਾਰਕ ਬਣਾਇਆ ਜਾ ਰਿਹਾ ਤੇ ਬਾਕੀ ਵੀ ਕਾਰਜ ਜੋ ਇਹ ਨਿਰੰਤਰ ਜਾਰੀ ਰਹਿਣਗੇ। ਤੇ ਮੈਂ ਸਮੁੱਚੇ ਨਗਰ ਨੂੰ ਇਹ ਬੇਨਤੀ ਕਰਦਾ ਕਿ ਪੰਚਾਇਤ ਦਾ ਪੂਰਾ ਸਹਿਯੋਗ ਦੇ ਕੇ ਆਪਾਂ ਇਹਨਾਂ ਨਿਰਮਾਣ ਕਾਰਜਾਂ ਨੂੰ ਨੇਪਰੇ ਚਾੜ੍ਹਨ ਦਾ ਯਤਨ ਕਰੀਏ। ਤੇ ਨਾਲ ਹੀ ਇੱਕ ਸਮੁੱਚੀ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ NRI ਵੀਰਾਂ ਨੂੰ ਵਿਸ਼ੇਸ਼ ਤੌਰ ਤੇ ਇੱਕ ਸੁਨੇਹਾ ਕਿ ਆਪਣੇ ਪਿੰਡ ਨੂੰ ਸੁੰਦਰ ਬਣਾਉਣ ਦੇ ਲਈ ਆਓ, ਅੱਗੇ ਵਧੋ। ਆਪ ਜੀ ਦਾ ਹਰ ਪ੍ਰਾਣੀ ਦਾ ਆਇਆਂ ਦਾ ਸਤਿਕਾਰ ਕੀਤਾ ਜਾਵੇਗਾ। ਆਪ ਜੀ ਦੇ ਸਹਾਰੇ ਹੀ ਇਹ ਕਾਰਜ ਨੇਪਰੇ ਚਾੜ੍ਹਨੇ ਨੇ, ਕਿਉਂਕਿ ਇਹ ਤੇ ਜੋ ਬਾਗ ਰੂਪੀ ਨਗਰ ਦੇ ਮਾਲੀ ਨੇ, ਆਪਾਂ ਇਹਨਾਂ ਦਾ ਸਾਥ ਦੇਣਾ। ਤਦੇ ਤੇ ਸਿਆਣੇ ਕਹਿੰਦੇ ਨੇ ਕਿ ਜਿਸ ਬਾਗ ਦਾ ਮਿਹਨਤੀ ਹੋਵੇ ਮਾਲੀ, ਬਾਗ ਵੰਡਦਾ ਸਦਾ ਸੁਗੰਧੀਆਂ ਨੂੰ। ਬੱਚੇ ਜਿਨ੍ਹਾਂ ਦੇ ਆਗਿਆਕਾਰ ਹੁੰਦੇ, ਕਦੇ ਪਾਉਣ ਨਾ ਆਦਤਾਂ ਗੰਦੀਆਂ ਨੂੰ। ਮਹਾਂਪੁਰਖਾਂ ਤੇ ਜਿਨ੍ਹਾਂ ਦੀ ਹੋਵੇ ਕਿਰਪਾ, ਕੱਟ ਦਿੰਦੇ ਨੇ ਜਮਾਂ ਦੀਆਂ ਫੰਦੀਆਂ ਨੂੰ। ਜਿਨ੍ਹਾਂ ਪਿੰਡਾਂ ਦੇ ਲੋਕ ਇਤਫਾਕ ਰੱਖਣ, ਉਹ ਛੋਹੰਦੇ ਨੇ ਸਦਾ ਬੁਲੰਦੀਆਂ ਨੂੰ, ਉਹ ਛੋਹੰਦੇ ਨੇ ਸਦਾ ਬੁਲੰਦੀਆਂ ਨੂੰ। ਆਓ ਆਪਾਂ ਇਤਫਾਕ ਦੇ ਨਾਲ ਪੂਰੀ ਪੰਚਾਇਤ ਦਾ ਸਹਿਯੋਗ ਦੇ ਕੇ ਆਪਣੇ ਨਗਰ ਨੂੰ ਇੱਕ ਨਮੂਨੇ ਦਾ ਨਗਰ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਾਇਆ ਨਜ਼ਦੀਕ ਪਿੰਡ ਬੀੜ ਬੰਸੀਆਂ ਦੀ ਪੰਚਾਇਤ ਦੇ ਮੈਂਬਰਾਂ ਅਤੇ ਪ੍ਰਵਾਸੀ ਭਾਰਤੀਆਂ ਦੇ ਸਹਿਯੋਗ ਨਾਲ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰਕੇ ਪਾਰਕ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ। ਇੱਥੇ ਦੱਸ ਦਈਏ ਕਿ ਪਿਛਲੇ ਦਿਨੀ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਪਿੰਡ ਬੀੜ ਬੰਸੀਆਂ ਵਿਖੇ ਜੋਗਿੰਦਰ ਸਿੰਘ ਬਾਸੀ ਦੇ ਗ੍ਰਹਿ ਵਿਖੇ ਆਏ ਸਨ, ਜਿੱਥੇ ਪੰਚਾਇਤ ਮੈਂਬਰ ਉਹਨਾਂ ਨੂੰ ਮਿਲੇ ਸਨ ਤੇ ਕੁਝ ਮੰਗਾਂ ਵੀ ਪਿੰਡ ਲਈ ਰੱਖੀਆਂ ਸਨ। ਇਸ ਮੌਕੇ ਪਿੰਡ ਵਾਸੀਆਂ ਨੇ ਦੱਸਿਆ ਕਿ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਵੱਲੋਂ ਭਰੋਸਾ ਦੇਣ ਤੋਂ ਬਾਅਦ ਹੀ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਸਰਪੰਚ ਅਵਤਾਰ ਸਿੰਘ ਬਾਸੀ, ਪੰਚ ਸੁਰਜੀਤ ਕੁਮਾਰ, ਪੰਚ ਸੁਖਪ੍ਰੀਤ ਸਿੰਘ ਬਾਸੀ, ਪੰਚ ਭੁਪਿੰਦਰ ਸਿੰਘ ਬਾਸੀ, ਪੰਚ ਹਰਪ੍ਰੀਤ ਬਸਰਾ, ਪੰਚ ਰਾਜਵਿੰਦਰ ਕੌਰ, ਪੰਚ ਕੁਲਵਿੰਦਰ ਕੌਰ, ਪੰਚ ਕਵਿਤਾ ਰਾਣੀ ਆਦਿ ਹਾਜ਼ਰ ਸਨ। ਪਿੰਡ ਬੀੜ ਬੰਸੀਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।